ਪਾਵਨ ਸ਼ਬਦ ਹੈ।
ਹੈ।
ਇਹ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ।
ਸ਼ਾਹ ਹੋਇਆ ਹੈ।
ਅੱਜ ਦੇ ਇਸ ਮੁਬਾਰਕ ਸ਼ਬਦ ਦੇ ਅੰਦਰ
ਅੰਦਰ
ਪੰਜਵੇਂ ਪਾਤਸ਼ਾਹ, ਪੰਜਵੇਂ ਅਵਤਾਰ, ਪੰਜਵੇਂ ਗੁਰੂ ਨਾਨਕ ਸਾਨੂੰ ਸਮਝਾ ਰਹੇ ਹਨ ਕਿ ਸਿੱਖਾ, ਇਹ ਰਸਨਾ ਦਾ ਕੀ ਕੰਮ ਹੈ।
ਕੰਮ ਹੈ।
ਇਹ ਰਸਨਾ ਤੋਂ ਤੈਂ
ਤੈਂ
ਕੀ ਗਾਉਣਾ ਹੈ
ਹੈ
ਅਤੇ ਕੀ ਉਚਾਰਨ ਕਰਨਾ ਹੈ, ਕਿਉਂਕਿ ਬਾਣੀ ਸਾਡੇ ਜ਼ਿੰਦਗੀ ਦਾ ਸ਼ਿੰਗਾਰ ਹੈ,
ਅਤੇ ਹੈ।
ਸਾਡੇ ਸਰੀਰ ਨੂੰ ਸੇਧ ਦਿੰਦੀ ਹੈ,
ਹੈ।
ਸਾਡੇ ਅੰਗਾਂ ਨੂੰ ਸੇਧ ਦਿੰਦੀ ਹੈ ਕਿ ਭਾਈ ਸਿੱਖਾ,
ਸਿੱਖਾ,
ਗੁਰਮੁਖਾ, ਤੈਂ ਆਪਣੇ ਸਰੀਰ ਦੇ ਅੰਗਾਂ ਤੋਂ ਇਹ ਇਹ ਕੰਮ ਲੈ ਲਏ ਤੇ ਤੇਰਾ ਜੀਵਨ ਸਫਲਾ ਹੋ ਸਕਦਾ ਹੈ,
ਮੁਖਾ, ਸਕਦਾ ਹੈ।
ਤੇਰਾ ਜੀਵਨ ਸੋਹਣਾ ਬਣ ਸਕਦਾ ਹੈ। ਜਿਸ ਤਰ੍ਹਾਂ ਜਿੱਥੇ ਅੱਖਾਂ ਦੀ ਗੱਲ ਆਈ,
ਜਿਸ ਤਰ੍ਹਾਂ ਗੱਲ ਆਈ,
ਆਪ ਸਾਰੇ ਗੁਰਮੁਖ ਜਨ ਨਿਤਨੇਮੀ ਬੈਠੇ ਹੋ, ਨਿਤਨੇਮ ਕਰਦੇ ਹੋ, ਰੋਜ਼ ਆਪ ਜੀ ਦੀਆਂ ਅੱਖਾਂ ਅੱਗੋਂ ਇਹ ਪਾਵਨ ਸ਼ਬਦ ਨੇ ਜਿਹੜੇ ਉਹ ਗੁਜ਼ਰਦੇ ਹਨ, ਤੁਸੀਂ ਕੱਢਦੇ ਹੋ ਮਨ ਰਾਹੀਂ।
ਕਰਦੇ ਹੋ, ਮਨ ਰਾਹੀਂ।
ਏ ਨੇਤਰੋ ਮੇਰਿਓ ਹਰ ਤੁਮ ਮੈਂ ਕਰੋ ਕਿਰਪਾ, ਜੋਤ ਹਰ ਬਿਨ ਅਵਰ ਨਾ ਦੇਖਿਓ।
ਕਿਰਪਾ, ਦੇਖਿਓ।
ਇਹ ਰਸਨਾ
ਨਾ
ਤੂੰ ਅਨ ਰਸ ਰਾਚ ਰਹੀ ਤੇਰੀ ਪਿਆਸ ਨਾ।
ਰਸ ਨਾ।
ਸੋ ਸਤਿਗੁਰੂ ਪਾਤਸ਼ਾਹ ਨੇ ਦੋ ਚੀਜ਼ਾਂ ਦਾ ਜ਼ਿਕਰ ਕੀਤਾ ਹੈ, ਉੱਥੇ ਕੰਨਾਂ ਦਾ ਵੀ ਜ਼ਿਕਰ ਕੀਤਾ ਹੈ।
ਕੀਤਾ ਹੈ।
ਹੇ ਸਰਵਣੋ ਮੇਰਿਓ ਸਾਚੈ,
ਚੈ
ਕੰਨਾਂ ਕੰਨਾਂ ਨੂੰ ਵੀ ਪਾਤਸ਼ਾਹ ਜੀ ਨੇ ਸਮਝਾਇਆ ਹੈ।
ਆਇਆ ਹੈ।
ਸੋ ਕੱਲੇ ਕੱਲੇ ਸਰੀਰ ਦੇ ਪਾਰਟ ਦੀ ਸਤਿਗੁਰੂ ਪਾਤਸ਼ਾਹ ਸਾਨੂੰ ਸੋਝੀ ਬਖਸ਼ਿਸ਼ ਕਰ ਰਹੇ ਹਨ, ਸਿੱਖਾ ਇਹ ਤੋਂ ਇਹ ਕੰਮ ਲੈਣਾ ਹੈ। ਆਓ ਪਾਤਸ਼ਾਹ ਜੀ ਨੇ ਅੱਜ ਦੇ ਪਾਵਨ ਸ਼ਬਦ ਅੰਦਰ ਰਸਨਾ ਦੀ ਗੱਲ ਕੀਤੀ ਹੈ।
ਆਓ। ਜੀ ਨੇ ਅੰਦਰ
ਇਹ ਵੀ ਇੱਕ ਇੰਦਰੀ ਹੈ, ਕਿਉਂਕਿ ਸਰੀਰ ਦੇ ਜਿੰਨੇ ਭਾਗ ਨੇ ਸਾਰੇ ਇੰਦਰੀ ਹੀ ਨੇ।
ਇੰਦਰੀ ਨੇ।
ਇਹ ਇੰਦਰੀਆਂ ਦੇ ਵਿੱਚੋਂ ਦੋ ਇੰਦਰੇ ਨੇ ਜਿਹੜੇ ਬੜੇ ਜ਼ਰੂਰੀ ਨੇ।
ਜ਼ਰੂਰੀ ਨੇ।
ਇੱਕ ਜ਼ੁਬਾਨ ਤੁਹਾਡੀ ਰਸਨਾ
ਜ਼ੁਬਾਨ ਤੁਹਾਡੀ ਰਸਨਾ
ਤੇ ਇੱਕ ਤੁਹਾਡੇ ਕੰਨ।
ਕੰਨ।
ਸੋ ਸਤਿਗੁਰੂ ਪਾਤਸ਼ਾਹ ਜੀ ਕੀ ਕਹਿ ਰਹੇ ਹਨ? ਟੋਡੀ ਮਹੱਲਾ ਪੰਜਵਾਂ, ਟੋਡੀ ਰਾਗ ਹੈ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ। ਰਸਨਾ ਗੁਣ ਗੋਪਾਲ ਨਿਧ ਗਾਇਣ। ਹੇ ਰਸਨਾ,
ਰਸਨਾ
ਗੁਣ ਗੋਪਾਲ, ਉਹ ਧਰਤੀ ਦੇ ਪਾਲਣਹਾਰੇ ਦੇ, ਉਹ ਸ੍ਰਿਸ਼ਟੀ ਦੇ ਮਾਲਕ ਦੇ ਗੁਣ ਗਾਇਆ ਕਰ।
ਕਰ।
ਨਿਧ ਜਿਹੜਾ ਖਜ਼ਾਨਾ ਹੈ ਗੁਣਾਂ ਦਾ, ਗਾਇਨ ਗਾਇਨ ਕਰਿਆ ਕਰ, ਉਚਾਰਨ ਕਰਿਆ ਕਰ। ਕਿਉਂਕਿ ਰਸਨਾ ਇੱਕ ਐਸੀ ਚੀਜ਼ ਹੈ, ਜ਼ੁਬਾਨ।
ਰਸਨਾ ਜ਼ੁਬਾਨ।
ਅੱਜ ਤੁਸੀਂ ਕਹਿ ਦੋ ਜਾ, ਤੇਰੀ ਲੋੜ ਨਹੀਂ,
ਲੋੜ ਨਹੀਂ।
ਚਾਹੇ ਧਾਰਮਿਕ ਜਗ੍ਹਾ ਹੈ, ਚਾਹੇ ਘਰ ਹੈ, ਚਾਹੇ ਕੋਈ ਸੁਸਾਇਟੀ ਹੈ,
ਜਗ੍ਹਾ ਹੈ, ਘਰ ਹੈ, ਸੁਸਾਇਟੀ ਹੈ,
ਚਾਹੇ ਕੋਈ ਵੀ ਮਹਿਕਮਾ ਹੈ, ਇੰਨੀ ਗੱਲ ਕਹਦੇ ਜਾ ਤੇਰੀ ਅੱਜ ਤੋਂ ਲੋੜ ਨਹੀਂ ਮੈਨੂੰ, ਕੰਧਾਂ ਪਾ ਦਿੰਦੀ ਹੈ।
ਮਹਿਕਮਾ ਹੈ।
ਆਖੋ ਸਤਨਾਮ ਸ਼੍ਰੀ।
ਸ਼੍ਰੀ।
ਬਸ ਕੰਧਾਂ ਪੈ ਜਾਂਦੀਆਂ ਨੇ। ਹੈਗੀ ਤੇ ਜ਼ੁਬਾਨ ਹੈ।
ਜ਼ੁਬਾਨ ਹੈ।
ਜੇ ਕਹਿ ਦਵੇਂ ਕੋਈ ਨਹੀਂ ਯਾਰ ਗਲਤੀ ਹੋ ਗਈ,
ਹੋ ਗਈ,
ਐਨੇ ਚ ਹੀ ਵਿਛੜਿਆਂ ਨੂੰ ਮਿਲਾ ਦਿੰਦੀ ਹੈ। ਕੋਈ ਨਹੀਂ
ਕੋਈ ਨਹੀਂ
ਭੁੱਲ ਹੋ ਗਈ, ਐਨੇ ਚ ਹੀ ਬੰਦਿਆਂ ਨੂੰ ਮੇਲ ਮੇਲ ਕਰਾ ਦਿੰਦੀ ਹੈ।
ਹੋ ਗਈ,
ਵੇਖੋ ਰਸਨਾ,
ਰਸਨਾ।
ਇਹ ਜ਼ੁਬਾਨ ਵਿਤਕਰੇ ਵੀ ਪਵਾ ਦਿੰਦੀ ਹੈ ਤੇ ਮਿਲਾ ਵੀ ਦਿੰਦੀ ਹੈ, ਜੇਕਰ ਇਹਨੂੰ ਸਹੀ ਵਰਤਿਆ ਜਾਵੇ।
ਜ਼ੁਬਾਨ ਜਾਵੇ।
ਇਹ ਤੇਰਾ ਮਿਲਾਪ ਦੁਨੀਆ ਦੇ ਲੋਕਾਂ ਨਾਲ ਨਹੀਂ।
ਨਹੀਂ।
ਸਤਿਗੁਰੂ ਪਾਤਸ਼ਾਹ ਕਹਿੰਦੇ ਕੀ ਬੋਲੀਏ ਇਹ ਰਸਨਾ ਤੋਂ ਕਿ ਰੱਬ ਨਾਲ ਮਿਲਾਪ ਹੋ ਜਾਵੇ।
ਜਾਵੇ।
ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਣ ਤਰੇ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ। ਮੀਠੇ ਹਰ ਗੁਣ ਗਾਓ ਜਿੰਦੂ ਤੂੰ, ਮੀਠੇ ਹਰ ਗੁਣ ਗਾਓ। ਕਰੋ ਕਿਰਪਾ ਮੀ ਗਾਓ, ਮੀਠੇ ਹਰ ਗੁਣ ਗਾਓ ਜਿੰਦੂ ਤੂੰ, ਮੀਠੇ ਹਰ ਗੁਣ ਗਾਓ। ਮੀਠੇ ਪਾਤਸ਼ਾਹ ਕਹਿੰਦੇ, ਓਏ ਰਸਨਾ ਦੇ ਨਾਲ ਮਿੱਠਾ ਬੋਲਿਆ ਕਰ, ਆਖੋ ਸਤਨਾਮ ਸ਼੍ਰੀ। ਉਹ ਤੇਰਾ ਮਿੱਠਾ ਬੋਲਣ ਦੇ ਨਾਲ ਹੀ ਤੇਰੀ ਸਾਂਝ ਲੋਕਾਂ ਨਾਲ ਪੈ ਜਾਣੀ ਹੈ, ਤੇਰੇ ਬੋਲਣ ਦੇ ਨਾਲ ਹੀ ਤੇਰੀ ਲੋਕਾਂ ਵਿੱਚ ਸਿਫਤ ਹੋਣ ਲੱਗ ਜਾਣੀ ਹੈ, ਤੇਰੇ ਬੋਲਣ ਨਾਲ ਹੀ, ਤੇਰੇ ਮਿੱਠਾ ਬੋਲਣ ਨਾਲ ਹੀ ਰੱਬ ਨਾਲ ਪ੍ਰੀਤ ਪੈ ਜਾਣੀ ਹੈ। ਉਹ ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਭਾਈ ਇਹ ਰਸਨਾ ਦੇ ਨਾਲ ਤੂੰ ਰੱਬ ਦੀ ਸਿਫਤ ਕਰਿਆ ਕਰ। ਸੋ ਇਸ ਕਰਕੇ ਬਾਣੀ ਕਹਿੰਦੀ ਹੈ, ਰਸਨਾ ਗੁਣ ਗੋਪਾਲ ਨਿਧ ਗਾਇਨ। ਉਹ ਗੁਣ, ਉਹ ਗੁਰੂ ਨੂੰ, ਉਹ ਸੁੱਖਾਂ ਦੇ ਖਜ਼ਾਨੇ ਨੂੰ ਗਾਇਆ ਕਰ। ਧੰਨ ਗੁਰੂ ਅਮਰਦਾਸ ਮਹਾਰਾਜ ਜੀ। ਆਓ ਇਤਿਹਾਸਕ ਵਿਚਾਰ ਰਸਨਾ ਦੇ ਉੱਤੇ। ਆਪ ਸਭ ਨੂੰ ਪਤਾ ਹੈ ਗੁਰੂ ਅਮਰਦਾਸ ਮਹਾਰਾਜ ਜੀ ਦੀਆਂ ਦੋ ਸੁਪੁੱਤਰੀਆਂ, ਬੀਬੀ ਭਾਨੀ ਜੀ ਤੇ ਬੀਬੀ ਦਾਨੀ ਜੀ।
ਬੀਬੀ ਬੀਬੀ
ਬੀਬੀ ਭਾਨੀ ਜੀ ਦਾ ਰਿਸ਼ਤਾ ਤੈਅ ਹੋ ਗਿਆ
ਹੋ ਗਿਆ
ਤੇ ਆਪਾਂ ਦਾਜ ਦੇ ਵਿੱਚ ਕਿੰਨਾ ਕੁਝ ਦਿੰਨੇ ਆ,
ਦਿੰਨੇ ਆ,
ਪੇਟੀਆਂ, ਬੈੱਡ, ਬਾਕੀ ਤੁਸੀਂ ਤੁਹਾਨੂੰ ਪਤਾ ਹੀ ਹੈ, ਗਣਾਈ ਚੱਲੋ ਕਿੰਨਾ ਕੁਝ ਆਪਾਂ ਦਿੰਨੇ ਆ।
ਪੇਟੀਆਂ, ਬੈੱਡ, ਗਣਾਈ ਚੱਲੋ ਦਿੰਨੇ।
ਪਰ ਅੱਜ ਖੇਡ ਹੋਰ ਹੀ ਹੋ ਗਈ।
ਹੋ ਗਈ।
ਧੀਏ ਤੈਨੂੰ ਕੀ ਦਵਾਂ, ਸੋਨਾ ਦਵਾਂ, ਚਾਂਦੀ ਦਵਾਂ,
ਦਵਾਂ,
ਮਾਇਆ ਦਵਾਂ, ਇਹ ਤੇ ਝੂਠੀ ਹੈ,
ਝੂਠੀ ਹੈ,
ਇਹ ਤੇ ਰਹਿਣ ਵਾਲੀ ਨਹੀਂ, ਇਹ ਮੈਂ ਤੈਨੂੰ ਦੇ ਨਹੀਂ ਸਕਦਾ,
ਵਾਲੀ ਨਹੀਂ, ਸਕਦਾ,
ਇਹਦਾ ਫਾਇਦਾ ਵੀ ਕੋਈ ਨਹੀਂ।
ਕੋਈ ਨਹੀਂ।
ਸੋ ਬਾਂਹ ਤਾਂਹ ਨੂੰ ਖੜੀ ਕਰਕੇ ਪਾਤਸ਼ਾਹ ਜੀ ਕਹਿੰਦੇ ਸਪੁੱਤਰੀ ਨੂੰ, ਦੇਖੋ ਧੰਨ ਹੈ ਬੀਬੀ ਭਾਨੀ, ਜਿਨ੍ਹਾਂ ਦੇ ਪਿਤਾ ਵੀ ਗੁਰੂ,
ਭਾਨੀ, ਵੀ ਗੁਰੂ,
ਪਤੀ ਵੀ ਗੁਰੂ,
ਵੀ ਗੁਰੂ,
ਪੁੱਤਰ ਵੀ ਗੁਰੂ,
ਵੀ ਗੁਰੂ,
ਪੋਤਾ ਵੀ ਗੁਰੂ ਤੇ ਪਰਪੋਤਾ ਵੀ ਗੁਰੂ।
ਵੀ ਗੁਰੂ, ਗੁਰੂ।
ਪਿਤਾ ਗੁਰੂ ਅਮਰਦਾਸ ਮਹਾਰਾਜ ਜੀ ਗੁਰੂ, ਪਤੀ ਗੁਰੂ ਰਾਮਦਾਸ ਮਹਾਰਾਜ ਜੀ ਗੁਰੂ
ਜੀ ਗੁਰੂ, ਜੀ ਗੁਰੂ,
ਤੇ ਅੱਗੇ
ਅੱਗੇ
ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ, ਗੁਰੂ ਤੇਗ ਬਹਾਦਰ ਮਹਾਰਾਜ ਜੀ। ਵੇਖੋ ਕਿੱਡੇ ਭਾਗਾਂ ਵਾਲੀ ਉਹ ਮਾਂ, ਉਹ ਬੀਬੀ ਭਾਨੀ,
ਮਾਂ, ਭਾਨੀ,
ਸਪੁੱਤਰੀ ਗੁਰੂ ਅਮਰਦਾਸ ਮਹਾਰਾਜ ਜੀ।
ਮਹਾਰਾਜ ਜੀ।
ਧੀਏ ਮੈਂ ਤੈਨੂੰ ਅੱਜ ਇੱਕ ਚੀਜ਼ ਦੇਣ ਲੱਗਾ ਜਿਹਦੇ ਨਾਲ ਤੇਰੀ ਲੋਕ ਤੇ ਪਰਲੋਕ ਵਿੱਚ ਜੈ ਜੈਕਾਰ ਹੋ ਜਾਣੀ ਹੈ।
ਲੱਗਾ
ਆਖੋ ਸਤਨਾਮ ਸ਼੍ਰੀ। ਪਾਤਸ਼ਾਹ ਜੀ ਕਹਿੰਦੇ ਤੈਨੂੰ ਮੈਂ ਤਿੰਨ ਭੱਬੇ ਦੇਣ ਲੱਗਾ।
ਦੇਣ ਲੱਗਾ।
ਤਿੰਨ ਭੱਬੇ
ਤਿੰਨ ਭੱਬੇ
ਝੋਲੀ ਅੱਡੀ। ਦੇਖੋ, ਅਧਿਆਤਮਿਕ ਤੌਰ ਤੇ ਸੇਵਾ ਬਹੁਤ ਹੈ ਬੀਬੀ ਭਾਨੀ ਜੀ ਦੀ, ਬਹੁਤ ਸੇਵਾ ਕੀਤੀ ਹੈ।
ਕੀਤੀ ਹੈ।
ਧੀ ਨੇ ਪੱਲਾ ਕੀਤਾ, ਇੱਕ ਪਿਓ ਨੇ ਜੋ ਫਰਜ਼ ਨਿਭਾਉਣਾ ਨਿਭਾ ਰਹੇ ਨੇ, ਝੋਲੀ ਵਿੱਚ ਇੱਕ ਚੀਜ਼ ਪਾ ਰਹੇ ਨੇ।
ਕੀਤਾ ਪਿਓ ਨੇ ਪਾ ਰਹੇ ਨੇ।
ਤਿੰਨ ਭੱਬੇ ਪਾਏ ਨੇ। ਪਿਤਾ ਜੀ, ਇਹ ਵੀ ਦੱਸ ਦਿਓ ਇਹਨਾਂ ਦਾ ਮਤਲਬ ਕੀ ਹੈ?
ਕੀ ਹੈ?
ਕਿਰਪਾ ਕਰਕੇ ਦੱਸਣਾ ਕਰੋ ਇਹਨਾਂ ਦਾ ਮਤਲਬ ਕੀ ਹੈ। ਦੇ ਤੇ ਦਿੱਤੇ ਨੇ ਪਾਤਸ਼ਾਹ, ਤੁਸੀਂ ਮੇਰੇ ਝੋਲੀ ਪਾ ਤੇ ਤੰਦੇ ਨੇ। ਪਹਿਲਾ ਭੱਬਾ ਧੀਏ ਯਾਦ ਰੱਖੀ,
ਭੱਬਾ ਰੱਖੀ।
ਪਹਿਲੇ ਭੱਬੇ ਦਾ ਅਰਥ ਹੈ ਭੁੱਲ ਗਈ, ਦੂਸਰੇ ਦਾ ਭਲਾ ਜੀ, ਤੀਸਰੇ ਦਾ ਭਾਣਾ।
ਭੁੱਲ ਗਈ। ਦਾ ਭਲਾ ਜੀ, ਭਾਣਾ।
ਧੀਏ,
ਧੀਏ,
ਜੇ ਤੇਤੋਂ ਕੋਈ ਕੰਮਕਾਰ ਕਰਦਿਆਂ ਗਲਤੀ ਹੋ ਗਈ,
ਜੇ ਕੋਈ ਹੋ ਗਈ,
ਘਰਾਂ ਵਿੱਚ ਚੱਲਦਾ ਹੀ ਰਹਿੰਦਾ ਹੈ ਆਮ, ਤੇ ਧੀਏ,
ਘਰਾਂ ਵਿੱਚ ਆਮ, ਧੀਏ,
ਜੇ ਤੈਨੂੰ ਕੋਈ ਉੱਚਾ ਨੀਵਾਂ ਬੋਲੇ ਵੀ ਤੂੰ ਆਹ ਨਹੀਂ ਕੀਤਾ, ਐ ਕਰਨਾ ਸੀ, ਤੇ ਧੀਏ ਤੈਂ ਕਹਿ ਦੇਣਾ ਭੁੱਲ ਗਈ ਜੀ, ਤੇ ਕੋਈ ਲੜਾਈ ਪੈਣੀ ਹੀ ਨਹੀਂ, ਸਾਰੇ ਸਿਆਪੇ ਖਤਮ ਹੋ ਜਾਣਗੇ।
ਸੀ, ਪੈਣੀ ਨਹੀਂ, ਹੋ ਜਾਣਗੇ।
ਅੱਜ
ਅੱਜ
ਬਣਦੀ ਨਹੀਂ, ਅਗਲਾ ਕਹਿੰਦਾ ਮੈਂ ਨਹੀਂ ਇਹਦੇ ਨਾਲ ਰਹਿਣਾ, ਮੈਨੂੰ ਰੈਂਟ ਤੇ ਘਰ ਘਰ ਤੇ ਰੈਂਟ ਤੇ ਘਰ ਲੈ ਕੇ ਰਹਿਣਾ ਸੌਖਾ ਹੈ, ਮੈਂ ਇਹਦੇ ਨਾਲ ਨਹੀਂ ਰਹਿਣਾ, ਮੇਰੀ ਨਹੀਂ ਬਣਦੀ।
ਨਹੀਂ ਬਣਦੀ।
ਇੱਕ ਜ਼ੁਬਾਨ ਨੇ, ਇੱਕ ਸਾਡੀ ਰਸਨਾ ਨੇ
ਜ਼ੁਬਾਨ ਨੇ, ਰਸਨਾ ਨੇ
ਘਰ ਵੱਖਰਾ ਕਰ ਦਿੱਤਾ। ਸਾਡੇ ਵਿੱਚ ਜੇ ਇਹ ਹੁੰਦਾ ਭੁੱਲ ਗਈ, ਅੱਜ ਜੇ ਕੋਈ ਸਾਡੀ ਸੜਕ ਦੇ ਅੱਗੇ ਗਵਾਂਢੀ ਸੁੱਟੀ ਰੂੜੀ ਖੜੀ ਕਰ ਦਵੇ, ਇਹ ਤਾਂ ਐਂ ਰਹੂਗੀ, ਪੈ ਗਈ ਦਰਾੜ।
ਹੁੰਦਾ ਭੁੱਲ ਗਈ। ਰਹੂਗੀ, ਦਰਾੜ।
ਸੋ ਰਸਨਾ ਦੇ ਨਾਲ ਹੀ ਪਾਤਸ਼ਾਹ ਕਹਿੰਦੇ ਤੇਰਾ ਮਿਲਵਰਤਨ ਹੈ ਜਿਹੜਾ ਬਣ ਸਕਦਾ ਹੈ।
ਨਾਲ ਹੀ
ਬੀਬੀ ਭਾਨੀ ਜੀ ਨੂੰ ਸਮਝਾ ਰਹੇ ਨੇ ਪਾਤਸ਼ਾਹ ਜੀ, ਧੀਏ ਜੇ ਤੇਤੋਂ ਕੋਈ
ਕੋਈ
ਗੱਲ ਹੋ ਵੀ ਜਾਂਦੀ ਹੈ, ਭੁੱਲ ਗਈ ਕਹਿ ਦਈ,
ਦਈ,
ਵੱਡਿਆਂ ਨੂੰ ਤੇਰਿਆਂ ਨੂੰ ਕਹਿ ਦੀ ਭੁੱਲ ਗਈ। ਦੂਸਰੀ ਗੱਲ ਭਲਾ ਜੀ, ਜੇ ਤੇਰਾ ਮਨ ਨਾ ਵੀ ਹੋਵੇ ਕੰਮ ਕਰਨ ਨੂੰ ਤੇ ਤੈਨੂੰ ਕੰਮ ਕਹਿ ਦਿੱਤਾ ਜਾਵੇ
ਭਲਾ ਜੀ, ਜਾਵੇ
ਵੀ ਧੀਏ ਤੂੰ ਆਹ ਕੰਮ ਨਹੀਂ ਕੀਤਾ, ਇਹ ਕੰਮ ਕਰਨਾ ਹੈ, ਤੈਂ ਤੇਰਾ ਮਨ ਨਾ ਵੀ ਹੋਵੇ ਤੈਂ ਕਹਿਣਾ ਭਲਾ ਜੀ ਮੈਂ ਕਰ ਦਿਆਂਗੀ ਜੀ।
ਧੀਏ ਕੀਤਾ, ਜੀ
ਫਿਰ ਲੜਾਈਆਂ ਝਗੜੇ ਪੈਣਗੇ ਨਹੀਂ ਪੈਂਦੇ।
ਪੈਂਦੇ।
ਸੋ ਸਤਿਗੁਰੂ ਪਾਤਸ਼ਾਹ ਨੇ ਤੀਸਰਾ ਬਚਨ ਦੋ ਜ਼ੁਬਾਨ ਨਾਲ ਸੰਬੰਧਿਤ ਨੇ, ਭੁੱਲ ਗਈ ਜੀ ਭਲਾ ਜੀ, ਤੀਸਰਾ ਭਾਣਾ।
ਸੰਬੰਧਿਤ ਨੇ। ਤੀਸਰਾ ਭਾਣਾ।
ਭਾਵੇਂ ਦੁੱਖ ਹੋਣ, ਭਾਵੇਂ ਸੁੱਖ ਆਵੇ, ਭਾਣੇ ਵਿੱਚ ਰਹਿਣਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਤਿੰਨ ਭੱਬੇ ਆਪਣੀ ਪੁੱਤਰੀ ਬੀਬੀ ਭਾਨੀ ਜੀ ਨੂੰ ਬਖਸ਼ਿਸ਼ ਕੀਤੇ। ਧੀਏ, ਐਦਾਂ ਰਹੇਂਗੀ ਤੇ ਤੇਰਾ ਜੀਵਨ ਉੱਚਾ ਸੁੱਚਾ ਹੋ ਜਾਏਗਾ।
ਐਦਾਂ
ਇਹ ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਵਾਸਤੇ ਹੈ। ਜੇ ਘਰ ਤੁਸੀਂ ਚਲਾਉਣਾ ਹੈ, ਖੁਸ਼ੀਆਂ ਭਰਿਆ ਚਲਾਉਣਾ ਹੈ, ਇਹ ਰਸਨਾ ਦੇ ਨਾਲ ਮਿੱਠੇ ਬੋਲ
ਹੈ ਬੋਲ
ਤੇ ਇਹ ਤਿੰਨ ਭੱਬੇ ਲੈ ਜਾਇਓ, ਲੜ ਬੰਨ ਕੇ, ਪੱਲੇ ਬੰਨ ਕੇ ਤੁਹਾਡਾ ਜੀਵਨ ਸਫਲਾ ਹੋ ਜਾਣਾ ਹੈ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ, ਰਸਨਾ ਗੁਣ ਗੋਪਾਲ ਨਿਧ ਗਾਇਣ। ਇਹ ਰਸਨਾ ਦੇ ਨਾਲ ਮਿੱਠੇ ਬੋਲ, ਰੱਬ ਦੀ ਸਿਫਤ ਸਲਾਹ, ਉਹਦੀ ਉਸਤਤ ਕਰਿਆ ਕਰ, ਧਿਆਇਆ ਕਰ ਉਹਨੂੰ।
ਨਾਲ
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਇਸ ਰਸਨਾ ਦੇ ਨਾਲ ਸਿਫਤ ਕਰਨੀ ਹੈ। ਪਾਤਸ਼ਾਹ ਕਹਿੰਦੇ, ਰਸਨਾ ਗੁਣ ਗੋਪਾਲ ਨਿਧ ਗਾਇਨ। ਨਹੀਂ, ਪਾਤਸ਼ਾਹ ਜੀ ਨੇ ਬਾਣੀ 'ਚ ਅਨੇਕਾਂ ਜਗ੍ਹਾ ਆਇਆ ਹੈ, ਰਸਨਾ ਜਪੈ ਨਾ ਨਾਮ ਤਿਲ ਤਿਲ ਕੱਟੀਐ। ਕਹਿੰਦੇ ਇਹਨੂੰ ਵੱਢਦੇ ਲੈ ਕੇ ਗਏ ਚੀਜ਼ ਨਾਲ, ਕਿ ਤੇਰੀ ਰਸਨਾ ਰੱਬ ਦਾ ਸਿਫਤ ਨਹੀਂ ਕਰਦੀ, ਰੱਬ ਦੇ ਗੁਣ ਨਹੀਂ ਗਾਉਂਦੀ, ਇਹਦਾ ਫਾਇਦਾ ਕੀ ਹੈ ਤੇਰੀ ਰਸਨਾ ਦਾ?
ਨਾਲ। ਕਰਦੀ, ਰਸਨਾ ਦਾ।
ਇਹ ਕਹਿੰਦੇ ਸੁੱਚੀ ਕਦੇ ਹੋਈ ਨਹੀਂ। ਜੇ ਆਪਣਾ ਹੱਥ ਲੱਗ ਜੇ ਨਾ ਏਦਾਂ ਮਾੜਾ ਜਿਹਾ, ਆਪਾਂ ਕਹਿੰਦੇ ਆ ਉਹ ਮੇਰੇ ਹੱਥ ਨੇ ਜਿਹੜੇ ਇਹ ਅਪਵਿੱਤਰ ਹੋ ਗਏ,
ਹੋ ਗਏ।
ਮੂੰਹ ਨਾਲ ਹੱਥ ਲੱਗ ਜੇ ਨਾ ਮਾੜਾ ਜਿਹਾ।
ਮਾੜਾ ਜਿਹਾ।
ਸੋ ਇਹ ਸੁੱਚੀ ਕਿਵੇਂ ਹੁੰਦੀ ਹੈ ਪਾਤਸ਼ਾਹ ਜੀ?
ਜੀ।
ਸੋ ਪਾਤਸ਼ਾਹ ਜੀ ਕਹਿੰਦੇ, ਸੁੱਚੀ ਭਈ ਰਸਨਾ
ਨਾ
ਨਾਮ ਲੈਤ ਗੋਬਿੰਦ ਕਾ।
ਨਾਮ ਕਾ।
ਗੋਬਿੰਦ ਦੇ ਗੁਣ ਗਾਉਣ ਦੇ ਨਾਲ ਇਹ ਰਸਨਾ ਸੁੱਚੀ ਹੁੰਦੀ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਭਾਈ, ਇਹ ਰਸਨਾ ਦੇ ਨਾਲ ਗੁਣ ਗਾਈਏ।
ਭਾਈ,
ਪਾਤਸ਼ਾਹ ਜੀ, ਗੁਣ ਗਾਉਣ ਦੇ ਨਾਲ ਫਿਰ ਕੀ ਹੋਊਗਾ? ਸਾਡੇ ਮਨ ਵਿੱਚ ਕਈ ਵਾਰ ਹੁੰਦਾ ਹੈ ਨਾ, ਕੋਈ ਵੀ ਕੰਮ ਕਰੀਏ, ਮੈਨੂੰ ਕੀ ਮਿਲੂਗਾ, ਮੈਂ ਇਹ ਕੰਮ ਕਿਉਂ ਕਰਾਂ, why I do this, ਮੈਂ ਇਹ ਕਿਉਂ ਕਰਾਂ?
ਕੀ ਮਿਲੂਗਾ, ਕਿਉਂ ਕਰਾਂ, why ਕਿਉਂ ਕਰਾਂ?
ਸੋ ਪਾਤਸ਼ਾਹ ਜੀ ਕਹਿੰਦੇ ਕਿ ਤੈਨੂੰ ਬਾਣੀ ਕਹਿੰਦੀ ਹੈ, ਜੇ ਗੁਣ ਗਾਏਗਾ ਸੁਣ, ਫਿਰ ਤੈਨੂੰ ਕੀ ਮਿਲੇਗਾ? ਸਾਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ।
ਕਹਿੰਦੇ ਤੂੰ ਹਰ ਵੇਲੇ ਤੜਫਦਾ ਰਹਿਣਾ, ਤੇਰਾ ਮਨ ਅੱਗ ਵਾਂਗੂ ਮੱਚਿਆ ਰਹਿੰਦਾ ਹੈ, ਤੇਰੇ ਮਨ ਨੂੰ ਤੜਫ ਲੱਗੀ ਰਹਿੰਦੀ ਹੈ, ਚੈਨ ਨਹੀਂ ਹੈ, ਗੋਲੀਆਂ ਲੈਣਾ, ਮੇਰਾ ਮਨ ਸ਼ਾਂਤ ਹੋ ਜੇ। ਇਹ ਦੁਨਿਆਵੀ ਗੋਲੀਆਂ ਨਾਲ ਸੈੱਟ ਨਹੀਂ ਹੋਣਾ। ਵੇਖੋ ਅੱਜ ਕੱਲ ਬੰਦੇ ਦਾ ਜ਼ਿੰਦਗੀ ਗੋਲੀ ਨਾਲ ਹੀ ਚੱਲ ਰਹੀ ਹੈ।
ਵੇਖੋ
ਤੁਸੀਂ ਧਿਆਨ ਨਾਲ ਕਦੇ ਵੇਖਿਓ, ਭੁੱਖ ਨਹੀਂ ਲੱਗਦੀ, ਗੋਲੀ ਲੈ ਲਾ,
ਵੇਖਿਓ, ਗੋਲੀ ਲੈ ਲਾ,
ਪਚਦਾ ਨਹੀਂ, ਉਹਨੂੰ ਪਚਾਉਣ ਵਾਸਤੇ ਫਿਰ ਗੋਲੀ,
ਪਚਦਾ ਨਹੀਂ, ਫਿਰ ਗੋਲੀ,
ਉਸ ਤੋਂ ਬਾਅਦ
ਉਸ ਤੋਂ ਬਾਅਦ
ਪਚ ਗਿਆ, ਨੀਂਦ ਨਹੀਂ ਆਉਂਦੀ, ਫਿਰ ਗੋਲੀ,
ਫਿਰ ਗੋਲੀ,
ਉੱਠ ਖੜਿਆ, ਸਰੀਰ 'ਚ ਜਾਨ ਨਹੀਂ, ਫਿਰ ਗੋਲੀ,
ਖੜਿਆ, ਫਿਰ ਗੋਲੀ।
ਸਾਰਾ ਦਿਨ ਬੰਦਾ ਗੋਲੀ ਗੋਲੀ ਕਰਦਾ ਲੰਘ ਜਾਂਦਾ ਬੰਦੇ ਦਾ ਵੀ ਗੋਲੀ ਲੈ ਲੈ, ਗੋਲੀ ਲੈ ਲੈ। ਕਈਆਂ ਦੇ ਘਰੇ ਮੈਂ ਵੇਖਿਆ ਸੰਗਤ ਜੀ, ਐਡਾ ਐਡਾ ਡੱਬਾ ਰੱਖਿਆ ਹੁੰਦਾ ਗੋਲੀਆਂ ਦਾ, ਬਿਨਾਂ ਮਤਲਬ ਤੋਂ ਹੀ ਸਵੇਰੇ ਤੜਕੇ।
ਗੋਲੀਆਂ ਦਾ,
ਮੈਂ ਕਿਹਾ ਬਾਬਾ ਜੀ ਇੰਨੀਆਂ ਗੋਲੀਆਂ ਕਿਉਂ ਰੱਖੀਆਂ ਨੇ?
ਰੱਖੀਆਂ ਨੇ।
ਕਹਿੰਦਾ ਜੀ ਲੋੜ ਪੈਂਦੀ ਹੈ।
ਪੈਂਦੀ ਹੈ।
ਉਹ ਸਾਹਮਣੇ ਪਈ ਹੁੰਦੀ, ਆਲਾ ਮਾਰਦਾ, ਚੱਲ ਮਾੜਾ ਜਿਹਾ ਬੀਪੀ ਮੇਰਾ ਵਧਿਆ ਘਟਿਆ ਹੋਊਗਾ, ਕੋਲੇਸਟ੍ਰੋਲ ਹੈ, ਪਤਾ ਨਹੀਂ ਕਿਹੜੀਆਂ ਕਿਹੜੀਆਂ ਉਂਝ ਹੀ ਲਈ ਜਾਂਦੇ ਨੇ ਕਈ ਤੇ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਪਹਿਲਾਂ ਤੂੰ ਆਪਣੇ ਮਨ ਨੂੰ ਸੈੱਟ ਕਰ, ਤਨ ਨੂੰ ਰੋਗ ਆਪੇ ਹਟ ਜਾਣਗੇ ਤੇਰੇ।
ਕਹਿੰਦੇ ਤੇਰੇ।
ਇਹ ਸਾਰੇ ਮਨ ਤੋਂ ਬਿਮਾਰੀਆਂ ਲੱਗਦੀਆਂ ਨੇ, ਭਾਵੇਂ ਗੋਲੀਆਂ ਦਾ ਐਡਾ ਗੱਫਾ ਲੈ ਲੈ ਤੂੰ, ਜਦ ਤੱਕ ਤੇਰਾ ਮਨ ਨਹੀਂ ਠੀਕ, ਤੇਰਾ ਮਨ ਨਾ ਕਹੇ ਤੈਨੂੰ ਵੀ ਕੋਈ ਨਹੀਂ ਅੱਜ ਤੇ ਚੜ੍ਹਦੀ ਕਲਾ ਹੈ, ਮਨਾ ਉੱਠ ਖੜਾ ਹੋ, ਚੱਲ ਗੁਰਦੁਆਰੇ ਚੱਲੀਏ, ਕੋਈ ਨਹੀਂ ਮਾੜੇ ਮੋਟੇ ਦੁੱਖ ਤੇ ਆਉਂਦੇ ਰਹਿੰਦੇ ਨੇ, ਐਨੇ 'ਚ ਹੀ ਮਨ ਕਾਇਮ ਹੋ ਜਾਂਦਾ ਹੈ।
ਤੈਨੂੰ ਹੋ ਜਾਂਦਾ ਹੈ।
ਜਿੰਨੇ ਰੋਗ ਲੱਗਦੇ ਨੇ ਸਾਰੇ ਸਾਰਿਆਂ ਦੀ ਜੜ ਮਨ ਹੈ।
ਮਨ ਹੈ।
ਕਈ ਐਸੇ ਬੰਦੇ ਸਟੇਜ ਚਾਰ ਦੇ ਕੈਂਸਰ ਦੇ ਮਰੀਜ਼ ਸੈੱਟ ਹੋਏ ਨੇ ਇਹ ਮਨ ਨੂੰ ਮਨ ਨੂੰ ਵੇਖ ਕੇ, ਇਹ ਮਨ ਨੂੰ ਇਹ ਮਨ ਨੂੰ ਸੋਧ ਕੇ।
ਦੇ ਸੋਧ ਕੇ।
ਕਈ ਵਾਰ ਬੰਦਾ ਨਾ
ਬੰਦਾ ਨਾ
ਪੁਰਾਣੇ ਬਜ਼ੁਰਗ ਨੇ ਜਿਹੜੇ ਹੁਣ ਵਾਲੇ ਤੇ ਮਾੜਾ ਜਿਹਾ ਸਿਰ 'ਚ ਦਰਦ ਹੋ ਜੇ, ਮੰਮਾ ਸਿਰ ਮੇ ਪੇਨ ਹੋ ਰਹਾ ਹੈ, ਇੱਕ ਹਿੰਦੀ ਚੱਲ ਪਈ ਸੁੱਖ ਨਾਲ ਘਰਾਂ 'ਚ, ਪੰਜਾਬੀ ਜੋੜੇ ਰੱਖੇ ਨੇ ਜਵਾਕਾਂ ਦੇ, ਕਈ ਘਰਾਂ 'ਚ ਜਾਈਦਾ, ਮੰਮਾ ਪਰੌਂਠਾ ਖਾਣਾ ਹੈ, ਹਿੰਦੀ ਚੱਲ ਪਈ।
ਜਾਈਦਾ, ਮੰਮਾ
ਉਹ ਭਲਿਓ ਸਰਦਾਰ ਹੋ ਤੁਸੀਂ, ਪੰਜਾਬੀ ਬੋਲਿਆ ਕਰੋ, ਬੱਚਿਆਂ ਨੂੰ ਪੰਜਾਬੀ ਸਿਖਾਇਆ ਕਰੋ।
ਆਇਆ ਕਰੋ।
ਮੰਮਾ ਸਕੂਲ ਜਾਣਾ ਹੈ।
ਜਾਣਾ ਹੈ।
ਦੇਖੋ ਗੁਰਮੁਖੀ ਦੇ ਨਾਲ ਵੇਖੋ ਜੁੜਨਾ ਜ਼ਰੂਰੀ ਹੈ।
ਦੇਖੋ ਜ਼ਰੂਰੀ ਹੈ।
ਪੰਜਾਬੀ ਸਾਡੀ ਮਾਂ ਬੋਲੀ ਹੈ, ਮਾਂ ਬੋਲੀ।
ਮਾਂ ਬੋਲੀ।
ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੀਆਂ ਭਾਸ਼ਾਵਾਂ ਨੇ, ਪਰ ਹੈ ਸਾਰੀ ਬਾਣੀ ਪੰਜਾਬੀ 'ਚ ਹੈ, ਪਰ ਭਾਸ਼ਾਵਾਂ ਵੇਖੋ।
ਵੇਖੋ,
ਜਿਹੜੇ ਬੰਦੇ ਨੂੰ ਪੰਜਾਬੀ ਆਉਂਦੀ ਹੈ, ਅੰਗਰੇਜ਼ ਵੀ ਪੰਜਾਬੀ ਬੋਲਣ ਲੱਗੇ ਥੋੜਾ ਤੁਤਲਾਉਂਦੇ ਨੇ।
ਲਾਉਂਦੇ ਨੇ।
ਸਤਿ ਸ੍ਰੀ ਅਕਾਲ, ਉਹ ਸਤਿ ਸ਼੍ਰੀ ਅਕਾਲ ਪੂਰਾ ਨਹੀਂ ਬੋਲ ਸਕਦੇ। ਕਿਉਂ? ਉਹਨਾਂ ਦੀ ਰਸਨਾ ਜਿਹੜਾ ਜ਼ੁਬਾਨ ਪੂਰੇ ਜਿਹੜੇ ਵੋਕਲ ਨਹੀਂ ਖੁੱਲੀ। ਸਾਡੀ ਵੋਕਲ ਹੈ ਜਿਹੜੀ ਪੈਂਤੀ ਅੱਖਰ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੇ ਨੇ, ਊੜਾ ਆੜਾ ਈੜੀ ਸੱਸਾ ਹਾਹਾ, ਇਹ ਪੈਂਤੀ ਨੇ।
ਕੀਤੇ ਨੇ।
ਜਦੋਂ ਅਸੀਂ ਬੋਲਦੇ ਹਾਂ, ਸਾਡੀ ਜਿਹੜੀ ਜ਼ੁਬਾਨ ਹੈ ਇਹਦੇ ਮਸਲਾਂ ਦੀ ਪ੍ਰੈਕਟਿਸ ਹੁੰਦੀ ਹੈ। ਸਾਨੂੰ ਜਿਹੜੀ ਮਰਜ਼ੀ ਬੋਲੀ ਚਾਹੀਏ ਅਸੀਂ ਸੌਖੀ ਸਿੱਖ ਸਕਦੇ ਹਾਂ।
ਸਕਦੇ ਹਾਂ।
ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਜਦੋਂ ਤੱਕ ਤੇਰਾ ਮਨ ਸੈੱਟ ਨਹੀਂ ਹੁੰਦਾ ਨਾ, ਤੇਰਾ ਸਰੀਰ ਵੀ ਸੈੱਟ ਨਹੀਂ ਹੋਣਾ।
ਮਨ ਨਹੀਂ ਹੋਣਾ।
ਪੁਰਾਣੇ ਬਜ਼ੁਰਗਾਂ ਨੂੰ ਪੁੱਛ ਲਈਏ, ਠੀਕ ਹੈ ਬਾਪੂ, ਭਾਵੇਂ ਜਿੰਨੀ ਮਰਜ਼ੀ ਬਿਮਾਰ ਹੋਵੇ, ਪਿਓ ਕਹਿੰਦਾ, ਮਾਂ ਕਹਿੰਦੀ ਹੈ, ਪੁੱਤ ਮੈਂ ਠੀਕ ਹੈ।
ਹੋਵੇ, ਠੀਕ ਹੈ।
ਉਹ ਐਨੀ ਐਨੀ ਕਹਿਣ ਨਾਲ ਹੀ ਕਈ ਵਾਰ ਰਸਨਾ ਤੇ ਸਰਸਵਤੀ ਬਸੀ ਹੁੰਦੀ ਹੈ ਤੇ ਬੰਦਾ ਬਾਕੀ ਠੀਕ ਹੋ ਜਾਂਦਾ ਹੈ।
ਹੋ ਜਾਂਦਾ ਹੈ।
ਇਹ ਰਸਨਾ ਦੇ ਉੱਤੇ ਪਾਤਸ਼ਾਹ ਜੀ ਕਹਿੰਦੇ ਕਈ ਵਾਰ ਰੱਬ ਆ ਵਸਦਾ ਹੈ। ਕਈ ਵਾਰ ਆਪਾਂ ਬੱਚਿਆਂ ਨੂੰ ਕਹਿੰਦੇ ਨਹੀਂ ਤੇਰਾ ਕੁਝ ਨਹੀਂ ਬਣਨਾ, ਐਵੇਂ ਕਦੇ ਨਹੀਂ ਕਹਿਣਾ ਚਾਹੀਦਾ ਆਪਣੇ ਬੱਚਿਆਂ ਨੂੰ। ਕਦੇ ਵੀ ਆਪਣੇ ਬੱਚਿਆਂ ਨੂੰ ਮੂੰਹੋਂ ਮਾੜਾ ਬੋਲ ਨਾ ਕਹੋ। ਕਿਉਂ?
ਕਿਉਂ?
ਕਿਉਂਕਿ ਇਹ ਸਾਡੇ ਉਹਨਾਂ ਦੇ ਮਨ ਤੇ ਅਸਰ ਕਰਦਾ ਹੈ।
ਕਰਦਾ ਹੈ।
ਸਮਝਾਉਣ ਦੇ ਤਰੀਕੇ ਵੱਖੋ ਵੱਖਰੇ ਨੇ।
ਵੱਖਰੇ ਨੇ।
ਚੰਗੀ ਸਿੱਖਿਆ ਦਈਏ। ਪਾਤਸ਼ਾਹ ਕਹਿੰਦੇ ਮਨ ਮੈਲੇ ਸਭ ਕਿਛ ਮੈਲਾ।
ਕਿਛ ਮੈਲਾ।
ਇਹ ਗੱਲ ਤੇ ਸਾਰੀ ਮਨ ਦੀ ਹੈ।
ਹੈ।
ਇਹ ਮਨ ਦੇ ਮਨ ਹੀ ਮਨ ਹੀ ਤੁਹਾਨੂੰ ਇੱਥੇ ਲੈ ਕੇ ਆਇਆ ਹੈ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਇਹ ਮਨ ਨੂੰ ਬਾਣੀ ਨਾਲ ਜੋੜ, ਇਹਦੇ ਮੂਲ ਨਾਲ ਜੋੜ।
ਜੋੜ।
ਪੱਤਰ ਪੁਰਜੇਨ ਝੜੀਆਂ ਨਹਿ ਜੜੀਆਂ ਪੇੜ ਸੰਪਤਾ।
ਪੱਤਾ
ਪੱਤਾ ਦਰਖਤ ਨਾਲੋਂ ਟੁੱਟਿਆ, ਉਹਦਾ ਰੰਗ ਕਾਲਾ ਪੀਲਾ ਚਿੱਟਾ ਪੈ ਗਿਆ ਤੇ ਉਹ ਰੁਲਦਾ ਫਿਰਦਾ। ਇਸੇ ਤਰ੍ਹਾਂ ਮਨ ਹੈ ਜਿਹੜਾ, ਇਹ ਭਟਕਣਾ ਵਿੱਚ ਪੈ ਜਾਂਦਾ ਹੈ। ਜਦੋਂ ਮੂਲ ਨਾਲੋਂ ਟੁੱਟਦਾ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਜਦੋਂ ਗੁਰੂ ਨਾਲ ਜੁੜਿਆ ਰਹੇਗਾ ਤੇ ਪੁੱਠੇ ਪਾਸੇ ਨਹੀਂ ਜਾਊਗਾ।
ਮੂਲ।
ਕਿਉਂ?
ਕਿਉਂ?
ਊਬੀ ਸੇਵ ਕਰੇ, ਤਨ ਮਨ ਆਗੈ ਰਾਖ ਕੈ ਊਬੀ ਸੇਵ ਕਰੇ।
ਕਰੇ। ਕੈ
ਸਾਵਧਾਨ ਹੋ ਕੇ ਇਹ ਬਾਣੀ ਜਦੋਂ ਪੜ੍ਹੇਗਾ, ਸੁਣੇਗਾ, ਚੰਗੀ ਸਿੱਖਿਆ ਲਏਗਾ।
ਲਏਗਾ।
ਤੁਸੀਂ ਕਈ ਵਾਰ ਬੈਠੇ ਹੋ, ਤੁਹਾਡੇ ਮਨ ਵਿੱਚ ਐਟੋਮੈਟਿਕ ਚੰਗੇ ਵਿਚਾਰ ਕਈ ਵਾਰ ਆ ਜਾਂਦੇ ਨੇ।
ਜਾਂਦੇ ਨੇ।
ਤੁਹਾਡਾ ਮਨ ਕਰਦਾ ਯਾਰ ਮੇਰੇ ਮਨ 'ਚ ਅੱਜ ਬੜਾ ਸੋਹਣਾ ਵਿਚਾਰ ਆਇਆ, ਕਿਉਂ? ਇਹ ਤਾਂ ਪਹਿਲਾਂ ਸੁਣਿਆ ਕਦੇ,
ਸੁਣਿਆ ਕਦੇ।
ਇਹ ਪਹਿਲਾਂ ਤਾਂ ਕਦੇ ਸੁਣੀ ਹੈ ਚੰਗੀ ਸਿੱਖਿਆ। ਕਈ ਵਾਰ ਬੰਦਾ ਬੰਦੇ ਨਾਲ ਪ੍ਰੈਕਟੀਕਲ ਉਹ ਚੀਜ਼ ਵਾਪਰ ਜਾਂਦੀ ਹੈ ਜਿਹੜੀ ਸੁਣੀ ਹੁੰਦੀ ਹੈ, ਫਿਰ ਬੰਦਾ ਸੋਚਦਾ ਇਹ ਤਾਂ ਮੈਂ ਸੁਣਿਆ ਸੀਗਾ, ਮੇਰੇ ਨਾਲ ਵੀ ਵਾਪਰ ਗਈ। ਕਿਉਂ? ਚੰਗੀ ਚੀਜ਼ ਸੁਣਾਂਗੇ ਤੇ ਚੰਗਾ ਸਾਡੀ ਜ਼ਿੰਦਗੀ 'ਚ ਆਏਗਾ। ਰਹੱਸ ਮਨ ਉਪਜਿਓ, ਇਹ ਮਨ ਨੂੰ ਸ਼ਾਂਤੀ ਫੇਰ ਹੀ ਆਏਗੀ ਭਾਈ ਜਦੋਂ ਅਸੀਂ ਬਾਣੀ ਪੜਾਂਗੇ। ਹੋਰ ਦੁਨੀਆ ਦੀਆਂ ਦਵਾਈਆਂ ਜਿੰਨੀ ਮਰਜ਼ੀ ਲੈ ਲਾ, ਇਹ ਤੇਰੇ ਤਨ ਦਾ ਵਿਸ਼ਾ ਤੇ ਹੈ ਹੀ ਨਹੀਂ। ਮਨ ਨੂੰ ਮਨ ਰਾਹੀਂ ਸੈੱਟ ਹੋਣਾ ਹੈ। ਮਨ ਨੂੰ ਬਾਣੀ ਪੜ੍ਹਾ ਕੇ ਫਿਰ ਤੇਰੀ ਜਿਹੜੀ ਜੀਵਨ ਦੀ ਜਿਹੜੀ ਜ਼ਿੰਦਗੀ ਹੈ ਤੇਰੀ, ਉਹ ਸੋਹਣੀ ਚੱਲੇਗੀ। ਸਾਰੀ ਗੱਲ ਮਨ ਦੀ ਹੈ। ਮਨ ਜੀਤੈ ਜੱਗ ਜੀਤ, ਸਗਲੇ ਦੁੱਖ ਪਲਾਇਣ।
ਜੱਗ
ਦੁੱਖਾਂ ਦਾ ਨਾਸ ਹੋ ਜਾਏਗਾ ਜੇ ਰਸਨਾ ਦੇ ਨਾਲ ਗੁਰੂ ਦੀ ਸਿਫਤ ਕਰੇਗਾ। ਰਹਾਉ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ।
ਕਈ ਜਗ੍ਹਾ ਚਰਨਾਂ ਦੀ ਗੱਲ ਆਈ ਹੈ, ਸੋ ਇੱਥੇ ਸੇਵ ਹਰ ਕੇ ਚਰਨ, ਪਾਤਸ਼ਾਹ ਜੀ ਕਹਿੰਦੇ ਗੁਰੂ ਦੀ ਬਾਣੀ ਦਾ ਧਿਆਨ ਧਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਾਣੀ ਦੇ ਨਾਲ ਜੁੜ ਜਾ, ਸੇਵ ਧਿਆ ਬਾਣੀ ਪੜ੍ਹਿਆ ਕਰ, ਤੇ ਫਿਰ ਪਾਤਸ਼ਾਹ ਹੋਏਗਾ ਕਿ ਜੋ ਮੰਗੈ ਸੋਈ ਸੋਈ ਪਾਵੈ, ਜੋ ਮੰਗੇਗਾ ਉਹ ਮਿਲੇਗਾ। ਗੱਜ ਕੇ ਆਖੋ ਸਤਨਾਮ। ਰਸਾਇਣ, ਰਸਾਇਣ ਕਿਹਾ ਜਾਂਦਾ ਖਜ਼ਾਨੇ ਨੂੰ ਵੀ ਕਿਹਾ ਜਾਂਦਾ, ਰਸਾਇਣ ਰਸੇ ਹੋਇਆਂ ਨੂੰ ਵੀ ਕਿਹਾ ਜਾਂਦਾ ਹੈ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਰਸਾਇਣ, ਬਾਣੀ ਵਿੱਚ ਸਾਰਾ ਕੁਝ ਹੈ। ਰਸਾਇਣ ਚਰਨ ਰਸਾਇਣ ਨੇ ਪਾਤਸ਼ਾਹ ਜੀ ਦੇ, ਜੋ ਮੰਗੋਗੇ ਉਹੀ ਮਿਲੇਗਾ। ਜਨਮ ਮਰਨ ਦੋਹੂ ਤੇ ਛੁਟੈ, ਭਵ ਜਲ ਜਗਤ ਤਰਾਇਣ। ਜਨਮ ਤੇ ਮਰਨ ਦੀ ਗੱਲ ਜਿੱਥੇ ਆਉਂਦੀ ਹੈ, ਪਾਤਸ਼ਾਹ ਜੀ ਕੋਲੋਂ ਅੱਗੇ ਜੋਦੜੀ ਕਰ ਲਿਆ ਕਰੋ, ਪਾਤਸ਼ਾਹ ਇਹ ਕੱਟ ਦੇ ਸਾਡਾ, ਇਹ ਬਹੁਤ ਔਖੀ ਘਾਟੀ ਹੈ, ਇਹ ਵੱਡਾ ਦੁੱਖ ਹੈ ਸਾਰਿਆਂ ਨਾਲੋਂ। ਜਨਮ ਮਰਨ ਵੱਡਾ ਵਿਛੋੜਾ, ਇਹ ਬਹੁਤ ਵੱਡਾ ਵਿਛੋੜਾ ਹੈ। ਕਦੋਂ ਤੱਕ ਮੋਹ ਚ ਪਈ ਜਾਏਗਾ, ਮੋਹ ਦੀਆਂ ਤੰਦਾਂ ਵਿੱਚ ਪਰੋਈ ਜਾਏਗਾ? ਜਦੋਂ ਤੂੰ ਮਾਂ ਦੇ ਪੇਟ ਚੋਂ ਅਵਤਾਰ ਲੈ ਕੇ ਆਇਆ, ਮਾਂ ਦੇ ਪੇਟ ਚੋਂ ਜੰਮਿਆ ਤੇ ਮੋਹ ਤੇ ਪੱਕਾ ਹੀ ਹੈ। ਸੋ ਜਦੋਂ ਤੱਕ ਤੇਰਾ ਜਨਮ ਮਰਨ ਨਹੀਂ ਕੱਟਿਆ ਜਾਏਗਾ, ਉਦੋਂ ਤੱਕ ਤੂੰ ਗੁਰੂ ਦੇ ਚਰਨਾਂ ਦੀ ਪ੍ਰੀਤ ਹਾਸਲ ਨਹੀਂ ਕਰ ਸਕਦਾ, ਗੁਰੂ 'ਚ ਨਹੀਂ ਸਮਾ ਸਕਦਾ। ਸੋ ਜਨਮ ਮਰਨ ਕੱਟਣ ਵਾਸਤੇ ਪਾਤਸ਼ਾਹ ਜੀ ਕਹਿੰਦੇ ਰਸਨਾ ਗੁਣ ਗੋਪਾਲ, ਰਸਨਾ ਨਾਲ ਗੁਣ ਗਾਇਆ ਕਰ। ਦੋਹੂੰ ਤੇ ਛੁੱਟੈ, ਬਚ ਜਾਏਗਾ ਦੋਵਾਂ ਤੋਂ। ਕਈ ਕਹਿਣਗੇ ਮੇਰਾ ਪੁੱਤ ਵਾਪਸ ਆ ਜਾ, ਵਾਪਸ ਆ ਜਾ, ਮੈਂ ਤੇਰੇ ਘਰੀ ਅਵਤਾਰ ਲਵਾਂ ਦੁਬਾਰੇ, ਮੇਰਾ ਪੁੱਤਰ ਮੇਰੇ ਘਰੀ ਆਵੇ। ਨਹੀਂ ਭਾਈ, ਇਹ ਅਰਦਾਸਾਂ ਬਿਲਕੁਲ ਗਲਤ ਨੇ। ਅਸੀਂ ਮੋਹ ਦੇ ਮਾਰੇ ਕਹਿ ਦਿੰਦੇ ਹਾਂ ਅਰਦਾਸ ਕਰਿਆ ਕਰੋ। ਜੇ ਸਾਡੀ ਜ਼ਿੰਦਗੀ 'ਚ ਸਾਡਾ ਪਿਓ ਤੁਰਦਾ ਹੈ, ਜਦੋਂ ਸਾਡੀ ਮਾਂ ਜਾਂਦੀ ਹੈ, ਜੋ ਕਿਉਂਕਿ ਸਭ ਨੇ ਵੇਖੋ ਜਾਣਾ ਹੈ, ਸਹੀ ਨਾਸਬੰਤ ਹੈ। ਅਰਦਾਸ ਕਰਿਆ ਕਰੋ, ਪਾਤਸ਼ਾਹ ਜੇ ਲਈ ਗਿਆ ਹੁਣ ਕਿਰਪਾ ਕਰੀ ਮੁੜ ਕੇ ਜਨਮ ਮਰਨ ਦੇ ਗੇੜ 'ਚ ਆਈਏ ਨਾ ਤੇ ਨਾ ਇਹਨਾਂ ਨੂੰ ਪਾਈ। ਭਵਜਲ ਜਗਤ ਤਰਾਇਣ, ਇਹ ਕੌਣ ਕਰ ਸਕਦਾ ਹੈ? ਗੁਰੂ ਦੀ ਬਾਣੀ ਕਰ ਸਕਦੀ ਹੈ, ਗੁਰੂ ਕਰ ਸਕਦਾ ਹੈ। ਭਵ ਜਲ ਜਗਤ ਤਰਾਇਣ, ਕਿਉਂਕਿ ਜਗਤ ਦਾ ਤਾਰਨਹਾਰਾ ਸਤਿਗੁਰੂ ਹੈ। ਜਗਤ ਦੇ ਤਾਰਨਹਾਰ ਗੁਰੂ ਮਹਾਰਾਜ ਹਨ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤੇਰੀ ਬਾਣੀ ਜਨਮ ਮਰਨ ਕੱਟ ਦਿੰਦੀ ਹੈ। ਖੋਜਤ ਖੋਜਤ ਤਤ ਵਿਚਾਰਿਓ, ਇਹ ਖੋਜਦਿਆਂ ਖੋਜਦਿਆਂ ਨਾਮ ਸਿਮਰਨ ਵਾਲਿਆਂ ਨੇ ਇੱਕ ਤੱਥ ਕੱਢਿਆ, ਦਾਸ ਗੋਬਿੰਦ ਪਰਾਇਣ, ਕਿ ਜਿਹੜੇ ਗੁਰਮੁਖ ਹੁੰਦੇ ਨੇ, ਰੱਬ ਦੇ ਪਿਆਰੇ ਹੁੰਦੇ ਨੇ, ਕਹਿੰਦੇ ਉਹ ਗੋਬਿੰਦ ਕਿਹਾ ਜਾਂਦਾ ਹਰੀ ਦੇ ਨਾਮ ਨੂੰ, ਵਾਹਿਗੁਰੂ ਨੂੰ ਪਰਾਇਣ, ਆਪਣੀ ਜ਼ਿੰਦਗੀ ਦਾ ਆਧਾਰ, ਆਪਣੀ ਜ਼ਿੰਦਗੀ ਦਾ ਆਸਰਾ ਬਣਾ ਲੈਂਦੇ ਨੇ।
She lived with Gurbani. ਉਹ ਗੁਰਬਾਣੀ ਦੇ ਨਾਲ ਜਿਉਂਦੇ ਨੇ, ਉਹਨਾਂ ਨੂੰ ਹੋਰ ਚੀਜ਼ ਦੀ ਲੋੜ ਹੀ ਨਹੀਂ ਹੁੰਦੀ, ਕਿਉਂਕਿ ਸਾਰੇ ਸੁੱਖ ਉਦੋਂ ਮਨ ਵਿੱਚ ਆ ਵਸਦੇ ਨੇ ਜਦੋਂ ਬਾਣੀ ਤੁਹਾਡੇ ਅੰਦਰ ਵਸ ਜਾਂਦੀ। ਕਈ ਵਾਰ ਬੰਦਾ ਬਾਣੀ 'ਚ ਇੰਨਾ ਜੁੜਿਆ ਹੁੰਦਾ, ਆਨੰਦ ਆ ਰਿਹਾ ਹੁੰਦਾ। ਕਈ ਵਾਰ ਬੰਦਾ ਸੋਚਦਾ, ਮਨਾ ਮੇਰਿਆ ਆ ਤਾਂ ਕੁਟੰਬ ਹੀ ਪਾਲ ਰਿਹਾ ਮੈਂ, ਆਖੋ ਸਤਨਾਮ ਸ਼੍ਰੀ। ਕਈ ਵਾਰ ਬੰਦਾ ਬਾਣੀ ਪੜ੍ਹਦਾ ਪੜ੍ਹਦਾ ਇੰਨੇ ਆਨੰਦ 'ਚ ਹੋ ਜਾਂਦਾ ਕਿ ਇਹ ਦੁਨੀਆ ਝੂਠੀ ਹੈ, ਇਹ ਦੁਨੀਆ ਬਾਕੀ ਝੂਠੀ ਹੈ। ਕਈ ਵਾਰ ਬੰਦਾ ਆਨੰਦ ਚ ਹੁੰਦਾ ਤੇ ਮਨ ਵਿੱਚ ਸੋਚਦਾ ਕਿ ਮਨਾ ਆਨੰਦ ਤੇ ਅਸਲੀ ਤੇ ਇਹ ਹੈ, ਮੈਂ ਬਾਹਰ ਲੱਭਦਾ ਫਿਰਦਾ। ਬਾਣੀ ਪੜ੍ਹੋਗੇ, ਸੀਸਾ ਤੁਹਾਡੇ ਅੱਗੇ ਰੱਖ ਦੇਗੀ, ਆਹ ਤੇਰਾ ਜੀਵਨ ਹੈ, ਤੂੰ ਆਹ ਕਰਨ ਆਇਆ ਤੇ ਇੰਨੀ ਕੁ ਤੇਰੀ ਬਾਟ ਹੈ। ਬਾਟ ਹਮਾਰੀ ਖਰੀ ਉਡੀਣੀ ਖੰਨਿਓ ਤਿੱਖੀ ਬਹੁਤ ਪਈਣੀ।
ਖਰੀ ਬਹੁਤ ਪਈਣੀ।
ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਜਦੋਂ ਤੂੰ ਜ਼ਿੰਦਗੀ ਦੇ ਵਿੱਚ ਰੱਬ ਨੂੰ ਆਸਰਾ ਬਣਾ ਲੇਗਾ, ਤੈਨੂੰ ਦੁੱਖ ਨਹੀਂ ਵਿਆਪਣਗੇ।
ਕਿ ਜਦੋਂ
ਅਵਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਲਈ ਸੁੱਖ ਚਾਹੁੰਦਾ। ਅਵਿਨਾਸੀ ਜਿਹੜਾ ਕਦੇ ਨਾਸ ਨਾ ਹੋਵੇ, ਖੇਮ ਚਾਹੇ ਜੇ ਨਾਨਕ, ਜੇ ਤੂੰ ਸਦਾ ਲਈ ਸੁੱਖ ਚਾਹੁੰਦਾ ਹੈ, ਸਦਾ ਸਿਮਰ ਨਾਰਾਇਣ, ਸਦਾ ਸਿਮਰ ਨਾਰਾਇਣ, ਸਦਾ ਸਦਾ ਸਿਮਰ ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ।
ਨਾ ਹੋਵੇ, ਨਾਨਕ,
ਸਦਾ ਲਈ ਸੁੱਖ ਚਾਹੁੰਦਾ, ਸ਼ਰਨ ਚ ਆ ਜਾ। ਗੁਰੂ ਤੇ ਬਾਜਾ ਮਾਰਦਾ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ ਤਾਂ ਗਾਵੋ ਬਾਣੀਆਂ ਸਿਰ
ਕੇ ਗਾਵੋ ਸਿਰ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਦੁੱਖ ਉਤਰ ਗਏ, ਚਿੰਤਾਵਾਂ ਉਤਰ ਗਈਆਂ, ਸੰਤਾਪ।
ਸੱਚੀ। ਉਤਰ ਗਏ, ਤਾਪ।
ਜਦੋਂ ਅਸੀਂ ਬਾਣੀ ਨੂੰ ਸੁਣਾਂਗੇ, ਬਾਣੀ ਨੂੰ ਪੜਾਂਗੇ, ਆਓ ਇਤਨੀਆਂ ਹਾਜ਼ਰੀਆਂ ਦੀ ਪ੍ਰਵਾਨਗੀ।
ਪ੍ਰਵਾਨਗੀ।
ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਬਿੰਦ ਪਰਾਇਣਾ। ਅਵਿਨਾਸੀ ਖੇਮ ਚਾਹੈ ਜੇ ਨਾਨਕ ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਰ ਨਾਹੀ।